ਸਾਧ ਸੰਗਤ ਜੀ, ਵੀ ਇਹ ਇਹ ਰਸੋਈ ਆ, ਤੁਸੀਂ ਆ ਵੇਖੋ ਆ ਮਨਪ੍ਰੀਤ ਹ- ਅੰਦਰ ਦੇ ਹਾਲਾਤ ਹਾਲਾਤ ਸਾਰੇ। ਇਹ ਰਸੋਈ ਆ ਤੇ ਆ ਆ ਆ ਕਮਰਾ ਵਾ। ਆ ਛੋਟੇ ਛੋਟੇ ਬੱਚੇ ਵੇਖੋ। ਆ ਸਭ ਤੋਂ ਵੱਡੀ ਗੱਲ ਵੇਖੋ ਵੀ ਨਿੱਕੇ ਨਿੱਕੇ ਬੱਚੇ ਦੇ ਸਿਰ ਤੇ ਕੇਸ ਆ। ਆ ਵਾ ਇੱਥੇ ਹੁਣ ਇਹਨਾਂ ਦਾ ਘਰ ਬਣਨਾ ਅੱਗੇ।
ਕਿੰਨੇ ਜੀ ਰਹਿ ਰਹੇ ਜੀ ਇੱਥੇ?
ਬੱਚੇ ਆ ਅੰਦਰ ਤੇ ਆ ਵੇਖੋ, ਆ ਆ ਆ ਆ ਬਾਹਰ ਵਾ ਸਾਹਮਣੇ, ਇੱਥੇ ਨਹਾਉਂਦੇ ਜੀ। ਆ ਵਾਸ਼ ਆ ਆ ਬਾਸ ਬਣ ਕੇ ਬਣ ਗਏ ਮਾਤਾ ਜੀ, ਹੌਲੀ ਹੌਲੀ ਸਾਰੇ ਬਣ ਗਏ, ਸਾਰੇ ਬਣ ਗਏ। ਕੋਈ ਨਹੀਂ, ਗੁਰੂ ਕਿਰਪਾ ਕਰੂਗਾ। ਅੱਠ ਜਾਣੇ ਇਸ ਘਰ ਦੇ ਵਿੱਚ ਰਹਿੰਦੇ ਸੀ। ਬੇਟੀ ਵਿਆਹਤੀ ਹੁਣ ਇੱਕ? ਹਾਂਜੀ, ਇੱਕ ਬੇਟੀ, ਇੱਕ ਬੇਟੀ ਵਿਆਹਤੀ ਆ ਤੇ ਸੱਤ ਜਾਣੇ ਅਜੇ ਵੀ ਇਸ ਘਰ ਦੇ। ਕਿ- ਕਿਹਨਾਂ ਦਾ ਘਰ ਹੈ ਜੀ ਇਹ? ਕਿੱਥੇ ਆ?
ਕਿਹਦਾ ਇਹਦਾ ਆ ਜੀ ਸੱਤ।
ਇਹਨਾਂ ਦਾ ਹੀ ਹੈ, ਤੁਹਾਡਾ ਹੀ ਆ।
ਵਾਈਫ ਤੇਰੀ?
ਪ੍ਰਕਾਸ਼ ਸਿੰਘ। ਮਾੜਾ ਜਿਹਾ ਕਰੀ ਨਾ ਅੰਦਰੋਂ ਆ ਅੰ- ਅੰਦਰੋਂ ਮਾੜਾ ਵਿਖਾ ਦਿਓ ਤੁਸੀਂ।
ਆ ਆ ਨਿਆਣੇ ਵੀ ਲੈ ਆ। ਬਸ ਬਸ, ਤੂੰ ਠਹਿਰ ਲਾ ਜਾ।
ਕੋਈ ਲਾਈਟ ਇੰਨੀ ਬਸ, ਤੇ ਜਦੋਂ ਮੀਂਹ ਵਗੈਰਾ ਪੈਂਦਾ ਚੋਂਦੀ ਆ?
ਚੋਂਦੀ ਆ, ਪਾਣੀ ਆ ਜਾਂਦਾ ਸਾਰਾ ਘਰ ਚ, ਸਾਰਾ ਪਾਣੀ ਭਰ।
ਆ ਵੇਖ ਲਓ। ਕੋਈ ਨਹੀਂ, ਮਹਾਰਾਜ ਕਿਰਪਾ ਕਰਕੇ ਹੁਣ ਤੁਹਾਡਾ ਮਕਾਨ ਬਣ ਜਾਣਾ। ਨਹੀਂ, ਧੰਨਵਾਦ ਕਰਦਾ ਜੀ, ਇਹ ਗੁਰੂ ਨੇ ਆਪ ਹੀ ਕਿਰਪਾ ਕਰਵਾਈ ਹੈ ਸੱਚੇ ਪਾਤਸ਼ਾਹ ਨੇ, ਇਹ ਤੁਹਾਡਾ ਵਧੀਆ ਮਕਾਨ ਬਣ ਜਾਣਾ। ਕੋਈ ਨਹੀਂ। ਪ੍ਰਹਾਰ ਸਾਹਿਬ, ਇਹ ਥੋੜਾ ਜਿਹਾ ਇਹਨਾਂ ਨੂੰ ਮੱਧ- ਵੱਧ ਕਰ ਦਿਓ ਜੇ ਅੱਠ ਜੇ
ਪਹਿਲਾਂ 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 ਸਾਰਾ ਕੁਝ ਇਹਨਾਂ ਦਾ ਬਣਾਓ।
ਬਣਵਾਓ ਛੇਤੀ
ਆ ਆ ਦੇਖੋ, ਕੈਮਰਾ ਬਣਾਇਆ।
ਇਧਰੋਂ ਬਾਹਰੋਂ ਬਣਾ ਲੈਣਾ ਆਵੇ ਬਣ ਪਤਾ ਲੱਗੇਗਾ।
ਬਾਥਰੂਮ ਇਹਨਾਂ ਦਾ ਜੀ, ਇੱਥੇ ਨਹਾਉਂਦੇ ਆ।
ਓਏ ਹੋਏ।
ਤੁਸੀਂ ਆਪ ਖੜੇ ਹੋ, ਆ ਜਾਓ, ਫੜੋ ਤੁਸੀਂ ਇੱਧਰੋਂ।
ਆ ਆ ਆ ਆ ਬਾਥਰੂਮ ਆ ਜੀ, ਜਿਹਨਾਂ ਦੇ ਵਿੱਚ ਅੱਠ ਜੀ ਰਹਿੰਦੇ ਆ।
ਬਾਥਰੂਮ ਵਿੱਚ ਨਹਾਉਂਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੂੰ।
ਇਹ ਤੋਂ ਹੁਣ ਅੱਗੇ ਕੀ ਹੋ ਸਕਦਾ?
ਤਾਂ ਹੀ ਕਹਿੰਦਾ ਵੀ ਇਦੋਂ ਹੇਠਾਂ ਤਾਂ ਹੋ ਹੀ ਨਹੀਂ ਸਕਦੇ।
ਵਾਹਿਗੁਰੂ ਵਾਹਿਗੁਰੂ। ਨਹੀਂ ਨਹੀਂ ਜੀ, ਕਿਰਪਾ ਗੁਰੂ ਦੀ ਹੈ, ਗੁਰੂ ਗੁਰੂ ਆਪ ਕਰਵਾ ਰਿਹਾ ਸਾਰਾ। ਮਹਾਰਾਜ ਚੜ੍ਹਦੀ ਕਲਾ ਕਰੂ, ਸਭ ਠੀਕ ਹੋ ਜੂ।
ਆ ਬਣ ਦਿਓ ਤੁਸੀਂ ਆਪ ਥੋੜਾ ਜਿਹਾ ਨਾ।
ਹਾਂ, ਲਓ ਲਓ, ਸਾਰੇ ਲਓ, ਸਾਰੇ ਸਾਰਿਆਂ ਨੂੰ ਲਓ।
ਨਹੀਂ, ਉਹ ਸੰਗਤ ਨੂੰ ਫੜਾ ਦੇ ਦਿਓ ਬੱਚਿਆਂ ਨੂੰ, ਤੁਸੀਂ ਆਪ ਆਪਣੇ ਹੱਥੀਂ ਦਿਓ।
ਆ ਲਓ, ਆ ਲਓ, ਆ ਲਓ। ਇਹ ਮਕਾਨ ਕਿਹਦਾ ਬਣਿਆ ਆ? ਤੂੰ ਲੈ ਮੇਰਾ ਵੀ ਆ ਪਾ ਅੰਦਰ। ਤੇਰਾ ਵਾ। ਹੂੰ, ਆ ਲਓ, ਆ ਲੈ, ਲੈ ਵੀ ਜਾਣਾ, ਲੈ ਲੈ ਲਿਆ। ਚਲੋ ਲਓ ਮਾਤਾ ਜੀ, ਆ ਦਿਓ ਸਾਰਿਆਂ ਨੂੰ ਵੰਡ ਦਿਓ। ਓਕੇ।
ਇੱਧਰ ਦੂਜਾ।
ਅੱਗੇ ਅੱਗੇ ਇੱਕ ਮਕਾਨ ਅੱਗੇ ਹੁਣ ਆਪਣਾ
ਹੋ ਨਹੀਂ ਗਿਆ।
ਪੰਜ ਹੋ ਗਏ ਜੀ। ਬੱਚੇ ਦੇਖੇ
ਕਿੰਨਾ ਦੁਖੀ ਹੈ ਪਿੱਛੇ ਦੇ ਨਾਲ ਹੀ ਮੈਂ ਥੋੜੀ ਥੋੜੀ ਕੰਧਾਂ ਦਾ ਇੰਨਾ ਸਾਰਾ ਪਾਣੀ ਆਉਂਦਾ। ਆ ਜਾਓ, ਬਹਿ ਜਾਓ।
ਕੋਈ ਨਹੀਂ ਭੈਣੇ, ਹੋ ਜੂਗਾ, ਗੁਰੂ ਕਿਰਪਾ ਕਰੂ। ਅਸੀਂ ਕਿੰਨੇ ਭਾਈ ਹੋ?
ਮਿਹਰਬਾਨੀ ਹੈ ਤੁਹਾਡੇ ਵਾਸਤੇ।
ਕਿੰਨੇ ਕਿੰਨੇ ਜੀ ਰਹਿੰਦੇ ਤੁਸੀਂ ਇੱਥੇ?
ਚਾਰ, ਦੋ ਜਾਣੇ ਆ, ਦੋ।
ਆਨੰਦ ਵੀ ਦੇਖ ਲਾ ਪਿੱਛੇ।
ਹੂੰ। ਚਲੋ ਕੋਈ ਨਹੀਂ, ਗੁਰੂ ਕਿਰਪਾ ਕਰ।
ਹਾਂਜੀ,
ਇੱਕ
ਕੋਈ ਕੋਈ ਨਹੀਂ, ਕੋਈ ਨਹੀਂ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਤਾ ਜਨਾਂ ਨੂੰ ਬੇਨਤੀ ਕਰਾਂਗਾ, ਜਿੱਥੇ ਅਸੀਂ ਅੱਜ ਹਾਂਗਕਾਂਗ ਦੀ ਸੰਗਤ ਵੱਲੋਂ, ਭਾਈ ਸਤਪਾਲ ਸਿੰਘ ਵੱਲੋਂ ਇੱਥੇ ਆਏ ਆ ਤੇ ਜਿੱਥੇ ਪੰਜ ਕਨਾਲ ਨੀਂਹ ਰੱਖਿਆ ਆ, ਨੀਂਹ ਪੱਥਰ ਰੱਖਿਆ ਆ, ਉੱਥੇ ਅੱਜ ਹੋਰ ਵੀ ਬਹੁਤ ਸਾਰੇ ਜਿਹੜੇ ਮਕਾਨ ਨੇ, ਪਰਿਵਾਰ ਨੇ ਮਿਲੇ ਨੇ, ਜਿਹੜਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ।
ਉਹ ਪੁੱਤਰ, ਕੂਲਰ ਬੰਦ ਕਰ ਦੇ।
ਇਸ ਮਾਧਿਅਮ ਦੇ ਰਾਹੀਂ ਅਸੀਂ ਪੁਰਜ਼ੋਰ ਸੰਗਤਾਂ ਨੂੰ ਬੇਨਤੀ ਕਰਾਂਗੇ ਤੇ ਆਪ ਆਣ ਕੇ ਦੇਖੋ ਤੇ ਥੋੜਾ ਬਹੁਤਾ ਇਹਨਾਂ ਪਰਿਵਾਰਾਂ ਨੂੰ ਸੰਭਾਲਣ ਦਾ ਆਪਾਂ ਯਤਨ ਕਰੀਏ।
ਉਹ
ਸਾਰੀ ਹੀ ਸੰਗਤ ਨੂੰ ਪੁਰਜ਼ੋਰ ਬੇਨਤੀ ਹੈ ਕਿ ਆਪਾਂ ਇਹਨਾਂ ਪਰਿਵਾਰਾਂ ਦੀ ਸਾਰ ਲਈਏ। ਇਹ ਇੱਕ ਚੰਗੀ ਸੇਵਾ ਆ।
ਵਾਹਿ।
ਥੱਲਿਓਂ ਡਿੱਗੇ ਨੂੰ ਉਠਾਲ ਦਈਏ ਤੇ ਮੇਰਾ ਖਿਆਲ ਆ ਵੀ ਭਲਾ ਹੋਏਗਾ, ਸਮਾਜ ਦੀ ਬਿਹਤਰੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਕੋਈ ਨਹੀਂ ਭੈਣ
ਵਾਹਿਗੁਰੂ।
ਜੀ ਕੀ ਫਤਿਹ।
ਜੀ, ਉਹ ਕਹਿ ਦੇਣ ਪ੍ਰਹਾਰ ਸਾਹਿਬ।
ਮਿਹਰਬਾਨੀ ਜੀ।